ਕੁੱਤੀ ਦੇ ਪਾ ਕੇ ਲਾਲ ਘੱਗਰੀ ਮੁੰਡੇ ਨੇ ਕਰਵਾਇਆ ਵਿਆਹ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਮੁੰਡੇ ਨੇ ਕਰਵਾਇਆ ਕੁੱਤੀ ਦੇ ਨਾਲ ਵਿਆਹ। ਜਿੱਥੇ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਕਈ ਲੋਕਾਂ ਦੇ ਜਦੋਂ ਵਿਆਹ ਦੇ ਵਿੱਚ ਭਾਨੀ ਵੱਜਦੀ ਰਹਿੰਦੀ ਹੈ ਤਾਂ ਫਿਰ ਪੰਡਤਾਂ ਵੱਲੋਂ ਕਿਹਾ ਜਾਂਦਾ ਹੈ ਜਾਂ ਕੁੱਤੇ ਜਾਂ ਕੁੱਤੀ ਦੇ ਨਾਲ ਵਿਆਹ ਕੀਤਾ ਜਾਵੇ। ਉੱਥੇ ਦੋਸਤੋ ਇਸ ਮੁੰਡੇ ਦਾ ਵਿਆਹ ਨਹੀਂ ਸੀ ਹੋ ਰਿਹਾ ਤੇ ਇਸ ਮੁੰਡੇ ਦਾ ਕੀਤਾ ਕੁੱਤੀ ਦੇ ਨਾਲ ਵਿਆਹ ਤੇ ਬਰਾਤੀ ਵੀ ਹੋ ਗਏ ਬੇਹੱਦ ਹੈਰਾਨ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਪਰ ਦੇਖਿਆ ਜਾਵੇ ਕਿ ਇਹ ਬੇਹੱਦ ਵੀਡੀਓ ਹਰ ਇੱਕ ਬੰਦੇ ਨੂੰ ਹੈਰਾਨ ਕਰ ਰਹੀ ਹੈ। ਕੁੱਤੀ ਦੇ ਨਾਲ ਵਿਆਹ ਕਰਵਾਉਣਾ ਦੋਸਤੋ ਪੰਜਾਬੀ ਮੁੰਡੇ ਦਾ ਇਹ ਹਾਲ, ਜੋ ਕਿ ਦੋਸਤੋ ਇਸ ਮੁੰਡੇ ਦੀ ਲੰਬੀ ਉਮਰ ਹੋਣ ਕਰਕੇ ਵਿਆਹ ਨਹੀਂ ਸੀ ਹੋ ਰਿਹਾ ਤੇ ਮੁੰਡੇ ਨੇ ਕਰਵਾਇਆ ਕੁੱਤੀ ਦੇ ਨਾਲ ਵਿਆਹ। ਕੁੱਤੀ ਦੇ ਪਾਇਆ ਲਾਲ ਰੰਗ ਦਾ ਲਹਿੰਗਾ ਤੇ ਮੁੰਡੇ ਨੇ ਪਾਇਆ ਅਚਕਨ। ਜਿੱਥੇ ਕਿ ਇਹ ਵੀਡੀਓ ਦੋਸਤੋ ਸੋਸ਼ਲ ਮੀਡੀਆ ਉੱਤੇ ਪੰਜਾਬੀਆਂ ਨੇ ਜਦੋਂ ਦੇਖੀ ਤਾਂ ਬੇਹੱਦ ਹੋਈ ਵਾਇਰਲ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਇਹ ਵੀਡੀਓ ਮੱਧ ਪ੍ਰਦੇਸ਼ ਦੀ ਹੈ, ਜਿੱਥੇ ਕਿ ਇਹੋ ਜਿਹੇ ਲੋਕਾਂ ਵੱਲੋਂ ਜਾਣਬੁੱਝ ਕੇ ਵੀ ਵੀਡੀਓ।